ਅੱਜ ਪੰਜਾਬ ਦੇ ਸਾਰੇ ਡੀਐਸਪੀ ਓਬਲੀਕ ਐਸਪੀ ਟ੍ਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਆ। ਮੀਟਿੰਗ ਦਾ ਮੇਨ ਮੁੱਦਾ ਜਿਹੜਾ ਸੀਗਾ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਔਰ ਉਹਨਾਂ ਨੂੰ ਫੀਲਡ ਦੇ ਵਿੱਚ ਇੰਪਲੀਮੈਂਟ ਕਰਾਉਣਾ। ਇਹ ਜਿਹੜੀਆਂ ਹਦਾਇਤਾਂ ਹੈਗੀਆਂ ਨੇ, ਇਹ ਹਦਾਇਤਾਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਦੇ ਬਾਰੇ। ਕਈ ਅ, ਜ਼ਿਲ੍ਹੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਕਿਤੇ ਇਹ ਜ਼ਿਲ੍ਹਿਆਂ ਦੇ ਵਿੱਚ ਹਜੇ ਪ੍ਰੋਪਰ ਇਨਫੋਰਸਮੈਂਟ ਹੋ ਨਹੀਂ ਰਹੀ ਸੀ। ਸੋ ਅੱਜ uniform enforcement all across the state, ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ, ਉਹਦੇ ਬਾਰੇ ਸਾਰੇ ਡੀਐਸਪੀ ਓਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਜੋ ਵੀ ਹਦਾਇਤਾਂ ਡੀਜੀਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਤੇ ਇਨਸ਼ੋਰ ਕੀਤਾ ਜਾਵੇ ਕਿ ਆਪਣਾ ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ, ਉਹਨੂੰ ਆਪਾਂ ਇੰਪਰੂਵ ਕਰ ਪਾਈਏ ਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਉਂਦੀਆਂ ਹੈਗੇ ਨੇ, ਉਹਨਾਂ ਨੂੰ ਨਜਿੱਠ ਪਾਈਏ। ਧੰਨਵਾਦ, ਜੈ ਹਿੰਦ।